ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੀ ਇੱਕ ਮਹਿਲਾ ਨਾਲ ਭਿਆਨਕ ਹਾਦਸਾ ਵਾਪਰਿਆ, ਜਿੱਥੇ ਨਰਸਿੰਗ ਕਾਲਜ ਦੀ ਬੱਸ ਨੇ ਉਸ ਮਹਿਲਾ ਦੀ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਅਤੇ ਮਹਿਲਾ ਨੂੰ ਦਰੜ ਦਿੱਤਾ। ਤਾਂ ਇਸ ਭਿਆਨਕ ਹਾਦਸੇ ਦੇ ਵਿੱਚ ਮਹਿਲਾ ਦੀ ਹਾਲਤ ਆ ਜਿਹੜੀ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਦਰਬਾਰ ਸਾਹਿਬ ਮਹਿਲਾ ਮੱਥਾ ਟੇਕਣ ਜਾ ਰਹੀ ਸੀ, ਤਾਂ ਐਸਬੀਐਸ ਨਰਸਿੰਗ ਕਾਲਜ ਦੀ ਬੱਸ ਦੇ ਡਰਾਈਵਰ ਦੇ ਉੱਤੇ ਕੇਸ ਆ ਜਿਹੜਾ ਉਹ ਦਰਜ ਕੀਤਾ ਗਿਆ ਹੈ। ਵਾਲਮੀਕੀ ਚੌਂਕ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿਹੜਾ CCTV ਕੈਮਰਾ ਵਿੱਚ ਰਿਕਾਰਡ ਹੋਇਆ ਹੈ। ਤਾਂ ਪਚਵੰਜਾ ਸਾਲ ਦੀ ਮਹਿਲਾ ਭਗਵੰਤ ਕੌਰ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ, ਜਿਸ ਦੇ ਸਿਰ ਉੱਤੇ ਗੰਭੀਰ ਸੱਟਾਂ ਲੱਗਣ ਕਰਕੇ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਪੀੜਤ ਮਹਿਲਾ ਦੇ ਪੁੱਤਰ ਨੇ ਦੱਸਿਆ ਕਿ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਉਸ ਦੀ ਮਾਤਾ ਰੋਜ਼ਾਨਾ ਦੀ ਤਰ੍ਹਾਂ ਆਪਣੀ ਐਕਟਿਵਾ ਤੇ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੀ ਸੀ। ਇਸ ਦੌਰਾਨ ਪਿੱਛੋਂ ਆ ਰਹੀ ਨਰਸਿੰਗ ਕਾਲਜ ਦੀ ਬੱਸ ਦੇ ਵੱਲੋਂ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਹਾਦਸੇ ਵਿੱਚ ਮਹਿਲਾ ਗੰਭੀਰ ਜ਼ਖਮੀ ਹੋ ਜਾਂਦੀ ਹੈ, ਜਦਕਿ ਬੱਸ ਦਾ ਡਰਾਈਵਰ ਆ ਜਿਹੜਾ ਉਹ ਬੱਸ ਸਮੇਤ ਫਰਾਰ ਹੋ ਗਿਆ। ਤਾਂ ਨਜ਼ਦੀਕੀ ਲੋਕਾਂ ਦੇ ਵੱਲੋਂ ਤੁਰੰਤ ਮਹਿਲਾ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਥਾਣਾ ਕੰਟੋਨਮੈਂਟ ਦੀ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ ਅਤੇ ਨਰਸਿੰਗ ਕਾਲਜ ਦੀ ਬੱਸ ਅਤੇ ਡਰਾਈਵਰ ਨੂੰ ਕਬਜ਼ੇ ਵਿੱਚ ਲੈ ਕੇ ਕੇਸ ਦਰਜ ਕੀਤਾ ਗਿਆ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਾਮ ਗੁਰਵਿੰਦਰ ਸਿੰਘ ਆ, ਮੈਂ ਛੇਹਰਟਾ ਨਾਰਾਇਣਗੜ੍ਹ ਦਾ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਜੇ? ਕੀ ਗੱਲ ਹੋਈ ਜਿਹੜਾ ਐਕਸੀਡੈਂਟ ਹੋਇਆ ਜੀ?
ਉਨੱਤੀ ਤਰੀਕ ਨੂੰ ਮੇਰੇ ਮਦਰ ਰੋਜ਼ ਦੀ ਤਰ੍ਹਾਂ ਦਰਬਾਰ ਸਾਹਿਬ ਜਾ ਰਹੇ ਸੀ।
ਹੂੰ
ਪਿੱਛੋਂ ਐਸ ਬੀ ਐਸ ਕਾਲਜ ਦੀ ਬੱਸ ਆਈ ਆ ਸੋਹੀਆਂ ਕਲਾਂ ਦੀ, ਉਹਨੇ ਜ਼ੋਰ ਨਾਲ ਪਿੱਛੋਂ ਹਿੱਟ ਮਾਰ ਕੇ ਰੋਡ ਦੇ ਉੱਤੇ ਐਕਸੀਡੈਂਟ ਕਰਕੇ ਅਤੇ ਭੱਜ ਗਈ ਆ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਦੀ ਮੈਨੇਜਮੈਂਟ ਨੇ ਕੋਈ ਸੰਪਰਕ ਨਹੀਂ ਕੀਤਾ, ਕੋਈ ਕਾਰਵਾਈ ਨਹੀਂ, ਅਤੇ ਪੁਲਿਸ ਵੱਲੋਂ ਵੀ ਢਿੱਲੀ ਕਾਰਵਾਈ ਕਰਦੇ ਹੋਏ ਨਾ ਹੀ ਹਜੇ ਤੱਕ ਡਰਾਈਵਰ ਨੂੰ ਅਰੈਸਟ ਕੀਤਾ, ਨਾ ਹੀ ਬੱਸ ਦਾ ਪਤਾ।
ਹੂੰ ਹੂੰ
ਅਤੇ ਕਾਲਜ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਬੱਸਾਂ ਰੋਡ 'ਤੇ ਚੱਲਦੀਆਂ ਰਹਿੰਦੀਆਂ, ਸਾਡੀਆਂ ਰੋਡ 'ਤੇ ਐਕਸੀਡੈਂਟ ਹੋ ਹੀ ਜਾਂਦੇ, ਖੂਨੀ ਬੱਸਾਂ ਇਹਨਾਂ ਦੀਆਂ ਮਾਰ ਕੇ ਜਿਹੜੀ ਭੱਜ ਗਈ ਆ, ਨਾ ਹੀ ਕੋਈ ਸਾਰ ਲਈ ਗਈ, ਨਾ ਹੀ ਕੁਛ ਹੋਰ। ਹਾਲੇ ਵੀ ਵੈਂਟੀਲੇਟਰ 'ਤੇ ਸਾਡੀ ਮਦਰ ਜਿਹੜੇ ਵੈਂਟੀਲੇਟਰ 'ਤੇ ਨੇ, ਸੀਰੀਅਸ ਕੰਡੀਸ਼ਨ ਦੇ ਵਿੱਚ ਨੇ। ਸਾਡਾ ਕਾਫੀ ਪੈਸਾ ਜਿਹੜਾ ਲੱਗ ਚੁੱਕਿਆ, ਪਰ ਅਸੀਂ ਪੈਸੇ ਡਿਮਾਂਡ ਨਹੀਂ ਕਰਦੇ, ਬਟ ਇਹਨਾਂ ਦੀ ਕੋਈ ਢਿੱਲੀ ਕਾਰਵਾਈ ਆ ਜੀ, ਕੁਛ ਨਹੀਂ ਕੀਤਾ, ਨਾ ਹੀ ਮੈਂ ਕੋਈ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈਗਾ ਪੁਲਿਸ ਦੀ।
ਕਿੰਨੇ ਦਿਨ ਹੋ ਗਏ ਤੁਹਾਡੇ ਮਦਰ ਨੂੰ ਐਡਮਿਟ ਹੋਏ?
ਅੱਜ ਉਹਨਾਂ ਨੂੰ ਪੰਦਰਾਂ ਦਿਨ ਹੋ ਗਏ ਨੇ, ਉਹ ਵੈਂਟੀਲੇਟਰ 'ਤੇ ਹੀ ਨੇ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਇੱਕ ਐਫ ਆਈ ਆਰ ਕਰਕੇ ਬਸ ਛੱਡਤੀ ਆ, ਨਾ ਕੋਈ ਡਰਾਈਵਰ ਅਰੈਸਟ ਆ, ਨਾ ਹੀ ਕੋਈ ਬੱਸ ਫੜੀ ਆ।
ਹੂੰ ਹੂੰ ਤੇ ਕੋਈ ਸੀ ਸੀ ਟੀ ਵੀ ਆਈ ਸਾਹਮਣੇ?
ਅਤੇ ਹਾਂਜੀ, ਸੀ ਸੀ ਟੀ ਵੀ ਮੇਰੇ ਕੋਲ ਮੌਜੂਦ ਹੈ ਜੀ।
ਹੂੰ ਸੀ ਸੀ ਟੀ ਵੀ 'ਚ ਕੀ ਆਇਆ, ਕੀ ਦੇਖਿਆ?
ਸੀ ਸੀ ਟੀ ਵੀ 'ਚ ਇਹ ਆਇਆ ਕਿ ਐਸ ਬੀ ਐਸ ਕਾਲਜ ਦੀ ਬੱਸ ਨੇ ਟੱਕਰ ਮਾਰੀ ਆ ਅਤੇ ਬੱਸ ਉੱਥੋਂ ਲੈ ਕੇ ਭੱਜ ਗਏ ਆ।
ਹੂੰ
ਫਿਰ ਅਗਲੇ ਦਿਨ ਜਿਹੜੀ ਆ ਬੱਸ ਜਿਹੜੀ ਅਸੀਂ ਕਾਬੂ ਕੀਤੀ ਆ, ਅਤੇ ਬਟ ਪੁਲਿਸ ਨੇ ਉਹ ਵੀ ਬੱਸ ਨਹੀਂ ਲਵਾਈ ਥਾਣੇ, ਉਹ ਵੀ ਭੇਜਤੀ ਆ।
ਜਦੋਂ ਜਦੋਂ ਐਕਸੀਡੈਂਟ ਹੋਇਆ ਸੀ, ਉਦੋਂ ਕਾਲਜ ਜਿਹੜੇ ਬੱਸ ਦੀ ਮੈਨੇਜਮੈਂਟ ਉਤਰ ਕੇ ਵੇਖਿਆ ਉਹਨਾਂ ਨੇ, ਉਸ ਤੋਂ ਬਾਅਦ ਕੀ ਕੀਤਾ?
ਉਹਨਾਂ ਨੇ ਜਦੋਂ ਉੱਤਰ ਕੇ ਵੇਖਿਆ, ਇਹ ਉਹਨਾਂ ਵਿੱਚੋਂ ਇੱਕ ਅੱਧਾ ਟੀਚਰ ਉਤਰਿਆ ਸੀ, ਉਹਨਾਂ ਉੱਤਰ ਕੇ ਵੇਖਿਆ ਕਿ ਹਾਂ ਵੀ ਐਕਸੀਡੈਂਟ ਹੋਇਆ ਆ। ਜਦੋਂ ਵੇਖਿਆ ਕਿ ਜ਼ਿਆਦਾ ਸੀਰੀਅਸ ਆ, ਉੱਥੋਂ ਬੱਸ ਲੈ ਕੇ ਫਰਾਰ ਹੋ ਗਏ।
ਤੇ ਸੀ ਸੀ ਟੀ ਵੀ ਜਦੋਂ ਬੱਸ ਲੈ ਕੇ ਭਜਾ ਗਏ?
ਸੀ ਸੀ ਨਹੀਂ, ਹਾਂਜੀ, ਸੀ ਸੀ ਟੀ ਵੀ 'ਚ ਆਈ ਆ, ਸਾਫ਼ ਆਈ ਹੈ, ਬੱਸ ਲੈ ਕੇ ਭਜਾ ਕੇ ਲੈ ਕੇ ਗਏ ਆ।
ਹੂੰ ਤੇ ਕੀ ਮੰਗ ਕੀ ਕਰਦੇ?
ਮੰਗ ਇਹ ਹੈ ਜੋ ਵੀ ਬਣਦੀ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਾਲ ਐਸ ਬੀ ਐਸ ਕਾਲਜ ਤੇ ਠੋਕਵਾਂ ਪਰਚਾ ਹੋਣਾ ਚਾਹੀਦਾ।
ਅਗਰ ਤੁਹਾਡੇ ਮਦਰ ਨੂੰ ਕੁਛ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹਦਾ ਜ਼ਿੰਮੇਵਾਰ ਐਸ ਬੀ ਐਸ ਕਾਲਜ ਹੋਏਗੀ, ਨਾਲ ਡਰਾਈਵਰ ਹੋਊਗਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਐਸ ਬੀ I school ਦੀ ਬੱਸ ਸੀ?
ਇਹ ਤਾਂ ਸਾਨੂੰ ਜੀ ਉੱਥੋਂ ਫੋਨ ਆਇਆ ਜੀ ਹਸਪੀਟਲ ਤੋਂ, ਜਿਹੜੇ ਰਾਹਗੀਰ ਹੀ ਗਏ ਉਹਨਾਂ ਨੇ ਐਕਟਿਵਾ ਦੇ ਕਾਗਜ਼ ਵੇਖੇ ਆ, ਨਾਲ ਐਕਟਿਵਾ ਪੂਰੀ ਡੈਮੇਜ ਹੋਈ ਪਈ ਆ।
ਹੂੰ
ਉਹਨਾਂ ਐਕਟਿਵਾ 'ਚ ਕਾਗਜ਼ ਵੇਖੇ ਆ, ਉਹ ਸਾਡੇ ਘਰ ਤੱਕ ਆਏ ਆ ਕਿ ਤੁਹਾਡੇ ਬੰਦੇ ਦਾ ਐਕਸੀਡੈਂਟ ਹੋਇਆ।
ਹੂੰ
ਸਾਨੂੰ ਤਾਂ ਘੰਟੇ ਡੇਢ ਘੰਟੇ ਬਾਅਦ ਪਤਾ ਲੱਗਾ ਕਿ ਤੁਹਾਡੇ ਬੰਦੇ ਦਾ ਐਕਸੀਡੈਂਟ ਹੋਇਆ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਪਚਵੰਜਾ ਸਾਲ ਉਮਰ ਸੀ।
ਡੇਲੀ ਜਾਂਦੇ ਦਰਬਾਰ ਸਾਹਿਬ?
ਡੇਲੀ ਦਰਬਾਰ ਸਾਹਿਬ ਜਾਂਦੇ ਸੀ ਜੀ।
ਇਹ ਜੀ ਉਨੱਤੀ ਇੱਕ ਪੱਚੀ ਦੀ ਗੱਲ ਹੈ ਜੀ। ਇੱਕ ਲੇਡੀ ਜੀ ਭਗਵੰਤ ਕੌਰ ਸੀਗੀ, ਉਹ ਆਪਣੀ ਐਕਟਿਵਾ 'ਤੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾ ਰਹੀ ਸੀਗੀ। ਇੱਕ ਨਰਸਿੰਗ ਕਾਲਜ ਦੀ ਬੱਸ ਪਿੱਛੋਂ ਆਈ ਆ ਅਤੇ ਉਹਨੇ ਇਹਨੂੰ ਸਾਈਡ ਮਾਰੀ ਹੈ ਜੀ, ਜਿਹੜੀ ਬੀਬੀ ਜ਼ਖਮੀ ਹੋ ਗਈ ਅਤੇ ਕਾਫੀ ਸੱਟਾਂ ਲੱਗੀਆਂ, ਹਸਪਤਾਲ ਦਾਖਲ ਕਰਾ ਦਿੱਤੀ ਗਈ ਜੀ।
ਹੂੰ ਹੂੰ ਅੱਛਾ।
ਅਸੀਂ ਉਸੇ ਸੰਬੰਧੀ ਮੁਕੱਦਮਾ ਦਰਜ ਰਜਿਸਟਰ ਕਰਕੇ ਅਤੇ ਬੱਸ ਚਲਾਉਣ ਵਾਲਾ ਡਰਾਈਵਰ ਅਤੇ ਸਕੂਲ ਦੀ ਬੱਸ ਜਿਹੜੀ ਹੈ ਉਹ ਅਸੀਂ ਕਬਜ਼ੇ 'ਚ ਲੈਂਦੀ ਹੈ, ਤਫਤੀਸ਼ ਜਾਰੀ ਹੈ।
ਹੂੰ ਹੂੰ ਤੇ ਐਡਮਿਟ ਅਜੇ ਵੀ ਲੇਡੀਜ਼ ਜਿਹੜੀ?
ਨਾ, ਅਜੇ ਵੀ ਐਡਮਿਟ।
ਅੱਛਾ, ਠੀਕ।